ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਉਣ ਦਾ ਮਹੀਨਾ ਚੜ ਗਿਆ ਹੈ। ਤੁਹਾਨੂੰ ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀਆਂ ਬਹੁਤ-ਬਹੁਤ ਵਧਾਈਆਂ ਨੇ ਜੀ। ਇਹ ਮਹੀਨਾ ਸਾਰਿਆਂ ਵਾਸਤੇ ਖੂਬ ਸਾਰੀਆਂ ਖੁਸ਼ੀਆਂ ਨਾਲ ਭਰਿਆ ਹੋਵੇ। ਤੇ ਚਲੋ ਇਸ ਸੁਹਾਵਣੇ ਮੌਸਮ ਵਿੱਚ ਅੱਜ ਆਪਾਂ ਮਿੱਠੇ ਮਿੱਠੇ ਗੁਲਗੁਲੇ ਬਣਾਉਂਦੇ ਆ। ਤੇ ਗੁਲਗੁਲੇ ਬਣਾਉਣ ਵਾਸਤੇ ਨਾ ਮੈਂ ਇੱਥੇ ਲਿਆ ਹੈ 1.5 ਕੱਪ ਕਣਕ ਦਾ ਆਟਾ ਤੇ ਆਟੇ ਦੇ ਵਿੱਚ ਮੈਂ ਹੁਣ ਪਾਣ ਲੱਗੀ ਆ ਅੱਧਾ ਕੱਪ ਸੂਜੀ। ਸੂਜੀ ਪਾਉਣ ਨਾਲ ਗੁਲਗੁਲੇ ਬਹੁਤ ਹੀ ਸਵਾਦ ਬਣਦੇ ਨੇ। ਤੇ ਨਾਲ ਹੀ ਮੈਂ ਇੱਥੇ ਲਿੱਤਾ ਹੈ 1 ਕੱਪ ਗੁੜ, ਤੇ ਗੁੜ ਨੂੰ ਨਾ ਮੈਂ ਕੱਦੂਕਸ ਕਰ ਲਿਆ ਹੈ। ਤੁਸੀਂ ਗੁੜ ਨੂੰ ਛੋਟਾ ਛੋਟਾ ਕੁੱਟ ਵੀ ਸਕਦੇ ਹੋ। ਤੇ ਗੁੜ ਦੇ ਵਿੱਚ ਨਾ ਹੁਣ ਮੈਂ ਪਾਣ ਲੱਗੀ ਆ ਇਹ ਕੋਸਾ ਜਿਹਾ ਪਾਣੀ, ਜ਼ਿਆਦਾ ਗਰਮ ਨਹੀਂ ਹੈ। ਤੇ 1 ਕੱਪ ਪਾਇਆ ਮੈਂ ਤੇ ਅੱਧਾ ਕੱਪ ਹੋਰ ਪਾ ਰਹੀ ਹਾਂ।
ਕਿੰਨਾ ਹੋ ਗਿਆ ਟੋਟਲ ਦੱਸ?
ਹਾਂ, ਤੇ ਹਜੇ ਤਾਂ ਮੈਂ 1.5 ਕੱਪ ਪਾਣੀ ਲਿਆ ਹੈ ਨਾ, ਤੇ ਜਦੋਂ ਆਟੇ ਨੂੰ ਘੋਲਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਫਾਈਨਲ ਦੱਸਾਂਗੀ ਕਿ ਕਿੰਨਾ ਪਾਣੀ ਇਹਦੇ ਵਿੱਚ ਯੂਜ਼ ਹੋਇਆ ਹੈ। ਤੇ ਇਹ ਗੁੜ ਜਿਹੜਾ ਮੈਂ ਕੱਦੂਕਸ ਕਰਕੇ ਪਾਇਆ, ਇਸ ਕਰਕੇ ਮੈਂ ਕੋਸਾ ਜਿਹਾ ਪਾਣੀ ਲਿਆ। ਤੇ ਜੇ ਵੱਡਾ ਵੱਡਾ ਯਾਨੀ ਕਿ ਮੋਟਾ ਮੋਟਾ ਗੁੜ ਹੋਵੇ ਨਾ, ਤੇ ਉਹਦੇ ਵਿੱਚ ਗਰਮ ਪਾਣੀ ਪਾ ਲਵੋ ਤੇ ਛੇਤੀ ਘੁਲ ਜਾਂਦਾ ਹੈ। ਤੇ ਭਾਵੇਂ ਥੋੜੀ ਦੇਰ ਪਹਿਲਾਂ ਘੋਲ ਕੇ ਰੱਖ ਦਵੋ ਜੇ ਠੰਡੇ ਪਾਣੀ 'ਚ ਘੋਲਣਾ ਹੈ ਤਾਂ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਲਵਾਂਗੇ। ਇਹਦੀ ਕੋਈ ਚਾਸਨੀ ਵਗੈਰਾ ਨਹੀਂ ਆਪਾਂ ਬਣਾਣੀ, ਬਸ ਇਹ ਘੁਲ ਜਾਵੇ ਇੰਨਾ ਕਿ ਇਹਨੂੰ ਘੋਲਣਾ ਹੈ। ਤੇ ਗੁੜ ਕੱਦੂਕਸ ਕੀਤਾ ਹੋਇਆ ਸੀ ਨਾ, ਇਸ ਕਰਕੇ ਛੇਤੀ ਘੁਲ ਗਿਆ। ਇਹ ਦੇਖੋ ਜੀ। ਤੇ ਹੁਣ ਇਹ ਗੁੜ ਵਾਲੇ ਪਾਣੀ ਨੂੰ ਨਾ ਪੌਣੀ ਨਾਲ ਛਾਣ ਕੇ ਆਟੇ ਵਿੱਚ ਪਾ ਦੇਵਾਂਗੇ। ਇਹਨੂੰ ਛਾਣ ਕੇ ਪਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁੜ ਵਿੱਚ ਨਾ ਥੋੜੀ ਬਹੁਤ ਕਿਰਕ ਜ਼ਰੂਰ ਹੁੰਦੀ ਹੈ ਤੇ ਉਹ ਛਾਣਨ ਨਾਲ ਜਿਹੜੀ ਹੈ ਉਹ ਵੱਖਰੀ ਹੋ ਜਾਂਦੀ ਹੈ। ਦੇਖੋ ਤੁਸੀਂ, ਹੈ ਨਾ ਥੋੜੀ ਜਿਹੀ ਕਿਰਕ। ਤੇ ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਇਹਦੇ ਵਿੱਚ ਨਾ ਕੋਈ ਢੇਲੇ ਨਹੀਂ ਰਹਿਣੇ ਚਾਹੀਦੇ। ਥੋੜਾ ਜਿਹਾ ਟਾਈਮ ਲੱਗੇਗਾ, ਪਰ ਬਹੁਤ ਹੀ ਵਧੀਆ ਇਹ ਘੁਲ ਜਾਂਦਾ ਹੈ। ਤੇ ਗੁੜ ਦਾ ਪਾਣੀ, ਆਟਾ ਔਰ ਸੂਜੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਤੇ ਮਿਕਸ ਹੋਣ ਤੋਂ ਬਾਅਦ ਨਾ ਇਸ ਤਰ੍ਹਾਂ ਦਾ ਗਾੜਾ ਬੈਟਰ ਬਣਦਾ ਹੈ, ਇਹ ਨਾ ਪਤਲਾ ਨਹੀਂ ਹੁੰਦਾ। ਤੇ ਬਸ ਇਸ ਤਰ੍ਹਾਂ ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਘੋਲ ਲਿਆ ਨਾ, ਤੇ ਘੋਲਣ ਤੋਂ ਬਾਅਦ ਨਾ ਇੱਕ ਹੀ ਡਾਇਰੈਕਸ਼ਨ ਵਿੱਚ ਨਾ ਇਹਨੂੰ 3-4 ਮਿੰਟ ਤੱਕ ਇਸ ਤਰ੍ਹਾਂ ਕਰਕੇ ਫੈਂਟਣਾ ਹੈ, ਕਿਉਂਕਿ ਮੈਂ ਇਹਦੇ ਵਿੱਚ ਅੱਜ ਕੋਈ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡੇ ਦੀ ਵਰਤੋਂ ਨਹੀਂ ਕਰਾਂਗੀ। ਬਸ ਇਹਨੂੰ ਜਿਹੜਾ ਬੈਟਰ ਹੈ ਇਹਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੀ ਤੇ ਗੁਲਗੁਲੇ ਆਪੇ ਹੀ ਬਹੁਤ ਹੀ ਵਧੀਆ ਫੁੱਲੇ ਫੁੱਲੇ ਬਣਨਗੇ। ਤੇ ਹੁਣ ਨਾ ਇਸ ਬੈਟਰ ਨੂੰ ਮੈਂ ਇੱਕ ਹੀ ਡਾਇਰੈਕਸ਼ਨ ਵਿੱਚ ਨਾ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਫੈਂਟ ਲਿਆ। ਤੁਸੀਂ ਵੇਖ ਵੀ ਸਕਦੇ ਹੋ ਕਿ ਇਹ ਪਹਿਲੇ ਨਾਲੋਂ ਕਾਫੀ ਫੁੱਲ ਗਿਆ। ਤੇ ਜਿੰਨਾ 1.5 ਕੱਪ ਪਾਣੀ ਮੈਂ ਇਹਦੇ 'ਚ ਪਾਇਆ ਸੀ ਨਾ, ਉਹਨੇ ਵਿੱਚ ਹੀ ਇਹ ਬੈਟਰ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਫਲੇਵਰਸ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਆਪਾਂ ਸਾਬਤ ਸੌਂਫ। ਸੌਂਫ ਨੂੰ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਪੀਸੀਆਂ ਹੋਈਆਂ ਇਲਾਚੀਆਂ ਦਾ। ਇਹ ਹਰੀਆਂ ਇਲਾਇਚੀਆਂ ਨੇ ਜਿਹੜੀਆਂ ਪੀਸ ਕੇ ਮੈਂ ਇਹਦੇ ਵਿੱਚ ਪਾਈਆਂ ਨੇ। ਤੇ ਹੁਣ ਇਹਨਾਂ ਨੂੰ ਆਪਾਂ ਫਿਰ ਤੋਂ ਘੋਲ ਲਵਾਂਗੇ। ਸੌਂਫ ਦਾ ਸਵਾਦ ਤੇ ਗੁਲਗੁਲਿਆਂ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਬਸ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਤੇ ਗੁੜ ਆਟੇ ਨਾਲ, ਸੌਂਫ ਨਾਲ ਤੇ ਇਲਾਚੀ ਨਾਲ ਇਹ ਗੁਲਗੁਲੇ ਬਣ ਕੇ ਤਿਆਰ ਹੁੰਦੇ ਨੇ ਪਾਣੀ 'ਚ ਘੋਲ ਕੇ। ਪਰ ਮੈਂ ਇਹਦੇ ਵਿੱਚ ਨਾ ਅੱਜ ਇੱਕ ਦੋ ਫਲੇਵਰਸ ਹੋਰ ਪਾਉਣ ਜਾ ਰਹੀ ਹਾਂ, ਜਿਹਦੇ ਨਾਲ ਕੀ ਹੈ ਹੋਰ ਵੀ ਜ਼ਿਆਦਾ ਸਵਾਦ ਹੋ ਜਾਣਗੇ। ਤੇ ਤੁਸੀਂ ਚਾਹੁੰਦੇ ਹੋ ਨਾ ਕਿ ਬੱਚੇ ਵੀ ਖਾਣ, ਤੇ ਉਸ ਫਲੇਵਰ ਨਾਲ ਨਾ ਬੱਚੇ ਵੀ ਜ਼ਰੂਰ ਖਾਣਗੇ।
ਤੇ ਗੁਲਗੁਲੇ ਬਣਾਉਣ ਵਾਸਤੇ ਨਾ ਇਹ ਬੈਟਰ ਬਿਲਕੁਲ ਤਿਆਰ ਹੈ। ਇਸ ਬੈਟਰ ਦੀ, ਯਾਨੀ ਕਿ ਸੌਂਫ ਔਰ ਲਾਚੀਆਂ ਵਾਲੇ ਗੁਲਗੁਲਿਆਂ ਦੀ ਰੈਸਿਪੀ ਮੈਂ ਸ਼ੇਅਰ ਕੀਤੀ ਹੋਈ ਹੈ, ਪਰ ਅੱਜ ਮੈਂ ਇਹਦੇ ਵਿੱਚ ਥੋੜਾ ਜਿਹਾ ਨਾਰੀਅਲ ਦਾ ਬੁਰਾਦਾ ਪਾਉਣ ਲੱਗੀ ਹਾਂ। ਇਹਦਾ ਫਲੇਵਰ ਬਹੁਤ ਵਧੀਆ ਲੱਗਦਾ ਹੈ। 2 ਤੋਂ 3 ਵੱਡੇ ਚਮਚ ਨਾਰੀਅਲ ਦਾ ਬੁਰਾਦਾ ਹੈ। ਤੇ ਤੁਸੀਂ ਇੱਥੇ ਉਹ ਜਿਹੜਾ ਖੋਪਾ ਹੁੰਦਾ ਨਾ ਗੋਲਾ, ਉਹਨੂੰ ਵੀ ਕੱਦੂਕਸ ਕਰਕੇ ਪਾ ਸਕਦੇ ਹੋ। ਤੇ ਨਾਲ ਪਾਉਣ ਲੱਗੀ ਹਾਂ ਇੱਕ ਛੋਟਾ ਚਮਚ ਵਨੀਲਾ ਐਸੈਂਸ ਦਾ। ਇਹਦੇ ਨਾਲ ਇਹਦਾ ਸਵਾਦ ਬਹੁਤ ਹੀ ਵਧੀਆ ਬਣ ਜਾਂਦਾ ਹੈ ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਗੁਲਗੁਲੇ ਤੇ ਦਾ ਸਵਾਦ ਤੇ ਆਂਦਾ ਹੀ ਆਂਦਾ ਹੈ, ਤੇ ਗੁਲਗੁਲਿਆਂ ਦੇ ਨਾਲ ਇਹਦੇ ਵਿੱਚੋਂ ਆਈਸਕ੍ਰੀਮ ਵਰਗਾ ਸਵਾਦ ਵੀ ਆਏਗਾ ਤੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਬੱਚੇ। ਤੇ ਮੈਂ ਸੋਚਿਆ ਅੱਜ ਮੈਂ ਥੋੜੇ ਜਿਹਾ ਡਿਫਰੈਂਟ ਤਰੀਕੇ ਨਾਲ ਬਣਾਵਾਂ। ਤੇ ਇੱਥੇ ਮੈਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਇਹ ਸਾਡਾ ਜਿਹੜਾ ਬੈਟਰ ਹੈ ਗੁਲਗੁਲੇ ਬਣਾਉਣ ਵਾਸਤੇ ਬਿਲਕੁਲ ਤਿਆਰ ਹੈ। ਤੇ ਬਸ ਹੁਣ ਆਪਾਂ ਫਟਾਫਟ ਇਹਨੂੰ ਫਰਾਈ ਕਰਕੇ ਤੇ ਗੁਲਗੁਲੇ ਬਣਾ ਲਵਾਂਗੇ। ਤੇ ਇਹਨਾਂ ਨੂੰ ਫਰਾਈ ਕਰਨ ਵਾਸਤੇ ਨਾ ਮੈਂ ਇੱਥੇ ਸਰੋਂ ਦਾ ਤੇਲ ਹੈ ਪਹਿਲਾਂ ਤੋਂ ਹੀ ਗਰਮ ਕਰ ਲਿਆ, ਤੇ ਗਰਮ ਕਰਨ ਤੋਂ ਬਾਅਦ ਨਾ ਗੈਸ ਦੀ ਫਲੇਮ ਨੂੰ ਮੈਂ ਹੁਣ ਸਿਮ ਕਰ ਦਿੱਤਾ ਹੈ। ਤੇ ਜਿਹੜੇ ਗੁਲਗੁਲੇ ਨੇ ਸਰੋਂ ਦੇ ਤੇਲ 'ਚ ਬਹੁਤ ਸਵਾਦ ਬਣਦੇ ਨੇ, ਵੈਸੇ ਤੁਸੀਂ ਕਿਸੇ ਵੀ ਆਇਲ 'ਚ ਬਣਾ ਸਕਦੇ ਹੋ। ਤੇ ਹੁਣ ਨਾ ਹੱਥ ਨੂੰ ਲਾਵਾਂਗੇ ਥੋੜਾ ਜਿਹਾ ਪਾਣੀ, ਤੇ ਪਾਣੀ ਲਾ ਕੇ ਨਾ ਇਹ ਜਿਹੜਾ ਆਪਾਂ ਬੈਟਰ ਬਣਾਇਆ ਇਹਨੂੰ ਥੋੜਾ ਜਿਹਾ ਐਵੇਂ ਚੁੱਕ ਲਵਾਂਗੇ ਹੱਥ ਤੇ, ਤੇ ਬੜੇ ਹੀ ਆਰਾਮ ਨਾਲ ਨਾ ਗਰਮ ਤੇਲ ਦੇ ਵਿੱਚ ਪਾ ਦੇਵਾਂਗੇ। ਤੇ ਬੜੇ ਹੀ ਧਿਆਨ ਨਾਲ ਪਾਣਾ ਹੈ ਵੀ ਤੇਲ ਤੁਹਾਡੇ ਹੱਥਾਂ ਤੇ ਨਾ ਪੈ ਜਾਵੇ। ਤੇ ਜਦੋਂ ਆਪਾਂ ਗੁਲਗੁਲੇ ਪਾਣੇ ਨੇ ਉਦੋਂ ਤੇਲ ਦਾ ਜਿਹੜਾ ਟੈਂਪਰੇਚਰ ਹੈ ਥੋੜਾ ਘੱਟ ਹੀ ਹੋਣਾ ਚਾਹੀਦਾ, ਤਾਂ ਹੀ ਮੈਂ ਸਿਮ ਕਰ ਲਿਆ, ਕਿਉਂਕਿ ਸਰੋਂ ਦਾ ਤੇਲ ਹੈ ਨਾ ਤੇ ਬਹੁਤ ਛੇਤੀ ਮਤਲਬ ਕਿ ਜ਼ਿਆਦਾ ਗਰਮ ਹੋ ਜਾਂਦਾ ਹੈ। ਤੇ ਇਸ ਕਰਕੇ ਇੱਕਦਮ ਗਰਮ ਗਰਮ ਚ ਪਾਵਾਂਗੇ ਤੇ ਉੱਪਰੋਂ ਇੱਕਦਮ ਲਾਲ ਹੋ ਜਾਣਗੇ ਤੇ ਅੰਦਰੋਂ ਕੱਚੇ ਜਿਹੇ ਰਹਿਣਗੇ। ਬਸ ਇਸ ਤਰ੍ਹਾਂ ਹੀ ਹੱਥ ਨੂੰ ਪਾਣੀ ਲਾਉਂਦੇ ਹੋਏ ਨਾ ਆਪਾਂ ਸਾਰੇ ਬੈਟਰ ਨੂੰ ਗੋਲ ਸ਼ੇਪ ਦਿੰਦੇ ਹੋਏ ਕੜਾਈ 'ਚ ਆਇਲ 'ਚ ਪਾਈ ਜਾਣਾ। ਤੇ ਇਹਨਾਂ ਨੂੰ ਫਰਾਈ ਕਰਨ ਵਾਸਤੇ ਨਾ ਮੈਂ ਇੱਥੇ ਸਰੋਂ ਦੇ ਤੇਲ ਨੂੰ ਪਹਿਲਾਂ ਤੋਂ ਹੀ ਗਰਮ ਕਰ ਲਿਆ ਹੈ। ਗਰਮ ਕਰਨ ਤੋਂ ਬਾਅਦ ਨਾ ਗੈਸ ਦੀ ਫਲੇਮ ਨੂੰ ਸਿਮ ਕਰ ਦਿੱਤਾ ਹੈ। ਤੇ ਹੁਣ ਹੱਥ ਨੂੰ ਥੋੜਾ ਜਿਹਾ ਪਾਣੀ ਲਗਾ ਕੇ ਨਾ ਇਹ ਥੋੜਾ ਥੋੜਾ ਬੈਟਰ ਲਈ ਜਾਣਾ। ਜਿੰਨੇ ਕੁ ਵੱਡੇ ਤੁਸੀਂ ਸਾਈਜ਼ ਦੇ ਬਣਾਣੇ ਆ ਉਹਨਾਂ ਕੁ ਲੈ ਲਵੋ, ਤੇ ਹੌਲੀ ਹੌਲੀ ਜੀ ਨਾ ਆਰਾਮ ਨਾਲ ਗਰਮ ਆਇਲ ਦੇ ਵਿੱਚ ਪਾਈ ਜਾਣਾ ਹੈ। ਬਸ ਧਿਆਨ ਨਾਲ ਪਾਓ ਵੀ ਤੁਹਾਡੇ ਹੱਥਾਂ ਤੇ ਤੇਲ ਨਾ ਗਿਰੇ। ਤੇ ਇਹ ਗੁਲਗੁਲੇ ਜਿਹੜੇ ਨੇ ਸਰੋਂ ਦੇ ਤੇਲ 'ਚ ਬਹੁਤ ਸਵਾਦ ਬਣਦੇ ਨੇ। ਜੇ ਤੁਸੀਂ ਸਰੋਂ ਦੇ ਤੇਲ ਦੀ ਵਰਤੋਂ ਨਹੀਂ ਕਰਦੇ ਤਾਂ ਤੁਸੀਂ ਇਹਨਾਂ ਨੂੰ ਕਿਸੇ ਵੀ ਆਇਲ 'ਚ ਬਣਾ ਸਕਦੇ ਹੋ ਜਿਹੜਾ ਤੁਸੀਂ ਯੂਜ਼ ਕਰਦੇ ਹੋ। ਬਸ ਇੱਕ ਇੱਕ ਕਰਕੇ ਸਾਰੇ ਇਹਨਾਂ ਨੂੰ ਆਇਲ ਦੇ ਵਿੱਚ ਪਾਈ ਜਾਣਾ। ਤੇ ਜੇ ਹੱਥ ਨੂੰ ਪਾਣੀ ਲਾ ਕੇ ਬੈਟਰ ਚੁੱਕੋਗੇ ਨਾ ਤੇ ਫਿਰ ਬੜਾ ਵਧੀਆ ਚੁੱਕਿਆ ਜਾਂਦਾ ਹੈ, ਲਿਆ ਜਾਂਦਾ ਹੈ ਹੱਥ ਵਿੱਚ, ਨਹੀਂ ਤੇ ਹੱਥਾਂ ਨੂੰ ਚਿਪਕਦਾ ਜਿਹਾ। ਤੇ ਜੇ ਮੈਂ ਹੱਥ ਨਾਲ ਪਾ ਰਹੀ ਹਾਂ, ਜੇ ਤੁਹਾਨੂੰ ਚਮਚ ਨਾਲ ਸੌਖਾ ਲੱਗਦਾ ਨਾ ਤੇ ਤੁਸੀਂ ਚਮਚ ਨਾਲ ਵੀ ਪਾ ਸਕਦੇ ਹੋ। ਜਿਹਦੇ ਨਾਲ ਸੌਖਾ ਲੱਗੇ ਉਹਦੇ ਨਾਲ ਆਇਲ ਦੇ ਵਿੱਚ ਪਾਈ ਜਾਓ ਤੇ ਇਹਨਾਂ ਨੂੰ ਫਰਾਈ ਕਰੀ ਜਾਓ। ਤੇ ਹੁਣ ਥੋੜੀ ਦੇਰ ਇੱਕ ਪਾਸੇ ਪੱਕਣ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਵਾਂਗੇ। ਤੇ ਦੇਖੋ ਫੁੱਲ ਕੇ ਉੱਪਰ ਆ ਗਏ ਨੇ ਆਇਲ ਦੇ, ਤੇ ਹੌਲੀ ਹੌਲੀ ਇਹਨਾਂ ਦੀ ਸਾਈਡ ਚੇਂਜ ਕਰ ਦਵਾਂਗੇ। ਇਹ ਫੁੱਲ ਗਏ ਨੇ ਵੈਸੇ ਤਾਂ, ਜੇ ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਚਲਾ ਦਵਾਂਗੇ ਨਾ ਕਿਸੇ ਚਮਚ ਨਾਲ ਤਾਂ ਵੀ ਇਹ ਸਾਰੇ ਪਾਸਿਓਂ ਬਹੁਤ ਵਧੀਆ ਸਿੱਕ ਜਾਣਗੇ, ਕਿ ਸਾਰੀ ਜਗ੍ਹਾ ਇੱਕੋ ਜਿਹਾ ਸੇਕ ਲੱਗੇਗਾ ਨਾ। ਬਸ ਹੁਣ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਨਾ ਇਹਨਾਂ ਨੂੰ ਆਪਾਂ ਸੋਹਣਾ ਸੁਨਹਿਰੀ ਕਲਰ ਆਉਣ ਤੱਕ ਤਲ ਲੈਣਾ।
ਤੇ ਜਦੋਂ ਇਹ ਫਰਾਈ ਹੋ ਕੇ ਵਧੀਆ ਜਿਹੇ ਗੋਲਡਨ ਬਰਾਊਨ ਕਲਰ ਚ ਆ ਜਾਣ ਨਾ ਇਦਾਂ ਦੇ, ਤੇ ਉਦੋਂ ਆਪਾਂ ਇਹਨਾਂ ਨੂੰ ਆਇਲ ਚੋਂ ਕੱਢ ਕੇ ਇੱਕ ਛਾਨਣੀ 'ਚ ਰੱਖ ਦੇਵਾਂਗੇ। ਐਕਸਟਰਾ ਆਇਲ ਨੁਚੜ ਜਾਏਗਾ, ਫਿਰ ਇਹਨਾਂ ਆਪਾਂ ਇੱਕ ਭਾਂਡੇ 'ਚ ਪਾ ਦੇਵਾਂਗੇ। ਤੇ ਬਹੁਤ ਹੀ ਛੇਤੀ ਬਣ ਜਾਂਦੇ ਨੇ, ਇਹਨਾਂ ਨੂੰ ਬਣਨ 'ਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਫਟਾਫਟ ਬਣ ਜਾਂਦੇ ਨੇ। ਆਟਾ ਗੁੜ ਵਗੈਰਾ ਘੋਲੋ, ਜੇ ਚੀਨੀ ਪਾਣੀ ਹੈ ਤੇ ਚੀਨੀ ਵਾਲੇ ਬਣਾ ਲਓ, ਤੇ ਬਸ ਫਟਾਫਟ ਘੋਲ ਕੇ ਤੇ ਗੁਲਗੁਲੇ ਬਣਾ ਲਓ। ਤੇ ਇਹ ਲਓ ਜੀ, ਮੈਂ ਇੱਥੇ ਗੁਲਗੁਲਿਆਂ ਦਾ ਦੂਸਰਾ ਪਰਾਗਾ ਵੀ ਫਰਾਈ ਕਰ ਲਿਆ ਹੈ। ਤੇ ਗੁਲਗੁਲੇ ਦੇਖੋ ਕਿੰਨੇ ਵਧੀਆ ਬਣੇ ਨੇ, ਹੈ ਨਾ, ਫੁੱਲੇ ਫੁੱਲੇ। ਤੇ ਜੇਕਰ ਤੁਹਾਨੂੰ ਲੱਗੇ ਨਾ ਕਿ ਗੁਲਗੁਲੇ ਫੁੱਲਦੇ ਨਹੀਂ ਪਏ, ਤੇ ਐਨੇ ਕੁ ਬੈਟਰ ਵਿੱਚ ਅੱਧਾ ਛੋਟਾ ਚਮਚ ਬੇਕਿੰਗ ਪਾਊਡਰ ਪਾ ਸਕਦੇ ਹੋ। ਤੇ ਇਹ ਲਓ ਜੀ, ਆਟੇ ਔਰ ਗੁੜ ਨਾਲ ਬਣੇ ਹੋਏ ਮਿੱਠੇ ਮਿੱਠੇ ਗੁਲਗੁਲੇ ਬਣ ਕੇ ਤਿਆਰ ਨੇ। ਇਹ ਗੁਲਗੁਲਿਆਂ ਨੂੰ ਅੰਬ ਦੇ ਅਚਾਰ ਨਾਲ ਖਾਓ, ਚਾਹ ਨਾਲ ਖਾਓ, ਇਹ ਬਹੁਤ ਹੀ ਸਵਾਦ ਲੱਗਦੇ ਨੇ।